ਅੱਜ ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਹੁਸ਼ਿਆਰਪੁਰ ਰੋਡ ਦੇ ਉੱਤੇ ਇੱਕ ਅਜਿਹਾ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੀਆਂ ਖੌਫਨਾਕ ਤਸਵੀਰਾਂ ਦੇਖ ਲੋਕਾਂ ਦੇ ਰੌਂਗਟੇ ਖੜੇ ਹੋ ਗਏ। ਦੱਸ ਦਈਏ ਕਿ ਤੇਜ਼ ਰਫ਼ਤਾਰ ਕਾਰ ਬਾਈਕ ਦੇ ਨਾਲ ਜਾ ਟਕਰਾਈ ਤੇ ਭਿਆਨਕ ਹਾਦਸਾ ਹੋਇਆ। ਇਸ ਦੌਰਾਨ ਮੋਟਰਸਾਈਕਲ ਸਵਾਰ ਵਿਅਕਤੀ ਦੀ ਲੱਤ ਟੁੱਟ ਕੇ ਵੱਖ ਹੋ ਗਈ ਤੇ ਉਸ ਦੀ ਮੌਤ ਹੋ ਗਈ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ ਤੇ ਇਲਾਜ ਸਹੀ ਨਾ ਹੋਣ ਦੇ ਇਲਜ਼ਾਮ ਲਗਾਏ ਨੇ ਤੇ ਦੂਜੇ ਪਾਸੇ ਪੁਲਿਸ ਨੇ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕਰ ਲਿਆ।
एक्सपायर हो गया। भाई इतना तगड़ा एक्सीडेंट था, जगह पर जाके देखो टंग अलग करके बंदा निकल गया। इंसानियत नहीं थी बंदे के अंदर।
ਚੱਕ ਕੇ ਲਿਆ ਸਕੇ।
जो इंसान था ना, वो जज था ना, क्या जस्टिस करेगा वो जज जो है वो रुकदा नीचे गया था, उसी ਗੱਡੀ 'ਚ ਇਸ ਨੂੰ ਵੀ ਲੈ ਜਾਂਦਾ। ਕਰਦੇ ਮੇਰੇ ਪਰ ਵੀ, ਮੈਨੂੰ ਜੋ ਕਰਨਾ ਉਹ ਕਰ ਲਿਆ, ਮੈਂ ਗਾਲਾਂ ਕੱਢਣੀ ਹੈ ਕਿਉਂਕਿ ਮੇਰਾ ਬੱਚਾ ਗਿਆ, ਠੀਕ ਹੈ ਨਾ। ਉਹ ਰੁਕ ਫਿਰ ਉਹ ਗੱਡੀ 'ਚ ਪਾਉਂਦਾ ਮੇਰੇ ਬੱਚੇ ਨੂੰ, ਡਾਕਟਰ ਦੇ ਲੈ ਕੇ ਜਾਂਦਾ, ਮੇਰਾ ਬੱਚਾ ਬਚ ਜਾਂਦਾ। ਉਹਦੇ ਲਈ ਸੌ ਖੂਨ ਮਾਫ ਥੇ, ਉਸ ਨੂੰ ਰੱਬ ਵੀ ਮਾਫ ਕਰਦਾ ਉਹਦਾ ਗੁਨਾਹ, ਉਹਦਾ ਗੁਨਾਹ ਮਾਫ ਰੱਬ ਨੇ ਵੀ ਨਹੀਂ ਕਰਨਾ। ਮੈਨੂੰ ਨਹੀਂ ਪਤਾ ਉਸਨੂੰ ਕਿਆ ਸਜ਼ਾ ਹੋਣੀ ਆ, ਨਹੀਂ ਹੋਣੀ ਆ, ਪੁਲਿਸ ਵਾਲੇ ਨੇ ਕਿਆ ਕਰਨਾ ਮੈਨੂੰ ਨਹੀਂ ਪਤਾ, ਲੇਕਿਨ ਉਸਨੂੰ ਰੱਬ ਮਾਫ ਨਹੀਂ ਕਰੇਗਾ। ਜਿੱਦਾਂ ਮੇਰਾ ਬੱਚਾ ਮਰਿਆ ਨਾ, ਇਸੀ ਮੌਤ ਉਹ ਮਰੇਗਾ, ਉਹ ਨਹੀਂ ਮਰੇਗਾ ਤਾਂ ਉਹਦਾ ਬੱਚਾ ਮਰੇਗਾ, ਪਰ ਇਸੀ ਮੌਤ ਮਰੇਗਾ, ਇਸੀ ਮੌਤ ਮਰੇਗਾ।
ਜਿਨ੍ਹਾਂ ਦੀ ਜਿਨ੍ਹਾਂ ਦੀ ਮੌਤ ਹੋਈ ਆ, ਉਹ ਕੰਮ ਕੀ ਕਰਦੇ ਸੀਗੇ?
ਹਾਰਡਵੇਅਰ ਦਾ ਕੰਮ ਕਰਦੇ ਥੇ ਟਾਈਲਾਂ ਦੇ ਵਿੱਚ। ਸਾਡੇ ਕੋਲ ਸਾਡੇ ਕੋਲ ਥੇ ਸ਼ੋਰੂਮ ਥੇ, ਭੁੰਤਰ ਰਹਿੰਦੇ ਥੇ, ਕੁੱਲੂ ਕੁੱਲੂ ਮਨਾਲੀ ਰਹਿੰਦਾ ਥਾ ਸਾਡੇ ਕੋਲ।
ਕਿੰਨੀ ਉਮਰ?
ਉਹਦੇ ਮਾਂ-ਬਾਪ ਮਰ ਗਏ ਥੇ, ਮਾਂ-ਬਾਪ ਨਹੀਂ ਥੇ ਉਸਦੇ, ਸ਼ਾਦੀ ਹੋਈ ਥੀ ਮੇਰੀ ਬੇਟੀ ਦੇ ਨਾਲ। ਸਾਡੇ ਕੋਲ ਘਰ ਜਵਾਈ ਰਹਿੰਦਾ ਥਾ, ਅਲੱਗ ਘਰ ਬਣਾ ਕੇ ਦਿੱਤਾ ਥਾ। ਚਾਰ ਟਾਈਲ ਦੇ ਸ਼ੋਰੂਮ ਥੇ।
ਇਹ ਰਹਿੰਦੇ ਤੁਹਾਡੇ ਕੋਲ ਕੁੱਲੂ ਪਏ ਸੀਗੇ ਇਹ?
ਹਾਂਜੀ, ਕੁੱਲੂ ਰਹਿੰਦੇ ਥੇ। ਅਭੀ ਆਇਆ ਥਾ ਉਨੱਤੀ ਤਰੀਕ ਨੂੰ ਆਇਆ ਥਾ।
ਤੁਸੀਂ ਜਿੰਨੇ ਜਾਣੇ ਵੀ ਆਏ ਸਾਰੇ ਕੁੱਲੂ ਤੋਂ ਹੀ ਆਏ ਹੋ ਸਾਰੇ ਉੱਥੋਂ ਹਿਮਾਚਲ ਤੋਂ?
ਹਾਂ, ਕੁੱਲੂ ਤੇ ਆਏ ਅਸੀਂ, ਕੁੱਲੂ ਤੇ ਆਏ ਆ। ਚਾਰ ਦਿਨ ਤੇ ਖੱਜਲ ਹੈ, ਤਿੰਨ ਦਿਨ ਤੇ ਅਸੀਂ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਉਸ ਅਰੈਸਟ ਕਰਨ, ਅਰੈਸਟ ਕਰਨ, ਸਜ਼ਾ ਦੇਣਾ ਉਹਨਾਂ ਦਾ ਕੰਮ, ਕਿਆ ਸਜ਼ਾ ਦੇਣਾ ਸਾਨੂੰ ਨਹੀਂ ਪਤਾ ਕਿਆ ਸਜ਼ਾ।
ਤਾਂ ਸਾਨੂੰ ਪਤਾ ਲੱਗਿਆ ਕਾਲੀ ਕਾਰ ਚਲਾਉਣ ਵਾਲਾ ਬੰਦਾ ਪੰਕਜ ਗਰਗ, ਜਿਹੜਾ ਹੁਸ਼ਿਆਰਪੁਰ 'ਚ ਜੱਜ ਲੱਗਿਆ ਆ, ਉਹ ਔਰ ਪਿੱਛੇ ਤੋਂ ਰਹਿਣ ਵਾਲਾ ਸਿਰਸਾ ਗਾ ਉਹਦਾ ਹੈਗਾ। ਪੁਲਿਸ ਨੇ ਕਾਰਵਾਈ ਕੱਲ੍ਹ ਤੱਕ ਨਹੀਂ ਕੀਤੀ ਸੀ ਔਰ ਹੁਣ ਤੱਕ ਉਹਦਾ ਅਠਤਾਲੀ ਆਵਰਸ ਤੋਂ ਉੱਪਰ ਹੋ ਗਿਆ, ਪੋਸਟਮਾਰਟਮ ਨਹੀਂ ਹੋਇਆ, ਜਿਹਦੇ ਕਰਕੇ ਅਸੀਂ ਜਦ ਤੱਕ ਮੰਗ ਰੱਖੀ ਆ ਕਿ ਪੰਕਜ ਗਰਗ ਨੂੰ ਅਰੈਸਟ ਨਹੀਂ ਹੋਇਆ, ਅਸੀਂ ਪੋਸਟਮਾਰਟਮ ਨਹੀਂ ਹੋਣ ਦੇਣਾ। ਔਰ ਅਗਰ ਅਸੀਂ ਦੇਖਦੇ ਹਾਂ, ਨਹੀਂ ਤਾਂ ਅਸੀਂ ਰਾਵਲਪਿੰਡੀ ਥਾਣੇ ਦੇ ਬਾਹਰ ਜਾ ਕੇ ਧਰਨਾ ਲਗਾ ਦੇਣਾ, ਰੋਡ ਜਾਮ ਕਰ ਦੇਣੀ ਹੈ।
ਤੇ ਸਰ ਪਰਚਾ ਵਗੈਰਾ ਤਾਂ ਪੁਲਿਸ ਵਾਲੇ ਕਹਿੰਦੇ ਕਰ ਦਿੱਤਾ ਗਿਆ ਸੀ।
ਪਰਚਾ ਤਾਂ ਕਰ ਦਿੱਤਾ ਗਿਆ, ਲੇਕਿਨ ਉਹਦੇ ਉੱਤੇ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਹੁਣ ਤੱਕ।
ਤੇ ਇੱਕ ਹੋਰ ਗੱਲ ਸੁਣਨ ਨੂੰ ਵੀ ਆਈ ਆ ਵੀ ਬੰਦੇ ਦੇ ਹੱਥ ਦੇ ਵਿੱਚ ਚੈਨ ਵਗੈਰਾ ਮੁੰਦਰੀ ਵਗੈਰਾ ਸੀਗੀ, ਉਹ ਨਹੀਂ ਲੱਭੀਆਂ।
ਹਾਂਜੀ, ਉਹਨੇ ਦੋ ਚੈਨਾਂ ਪਾਈਆਂ ਸੀ, ਗੱਚ ਕੜਾ ਪਾਇਆ ਸੀ, ਦੋ ਮ- ਗੁੱਠੀਆਂ ਪਾਈਆਂ ਸੀਆਂ, ਉਹ ਸਾਨੂੰ ਸੋਨੇ ਦੀ ਕੋਈ ਵੀ ਚੀਜ਼ ਨਹੀਂ ਮਿਲੀ ਸਾਨੂੰ ਵਾਪਸ।
ਕੈਸ਼ ਕਿੰਨਾ ਸੀਗਾ ਕੋਲ?
ਕੈਸ਼ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿ ਕੈਸ਼ ਸੀਗਾ ਜਾਂ ਨਹੀਂ ਸੀਗਾ, ਉਹਦੇ ਬਾਰੇ ਮੈਂ ਜ਼ਿਆਦਾ ਬੜੀ ਗੱਲ ਨਹੀਂ ਕਰ ਸਕਦਾ।
ਤੀਹ ਹਜ਼ਾਰ ਤੀਹ ਹਜ਼ਾਰ ਦੇ ਆਪਣੇ ਭਾਈ ਤੇ ਲਿੱਤਾ।
ਜਿਹੜੀ ਕਾਲੀ ਗੱਡੀ ਨੇ ਟੱਕਰ ਮਾਰੀ, ਉਹਦਾ ਨੰਬਰ ਪਤਾ ਤੁਹਾਨੂੰ?
ਹਾਂ, ਉਹਦਾ ਨੰਬਰ ਹੈਗਾ ਐਚ ਆਰ ਚੁਰਾਨਵੇਂ ਇੱਕ ਮਿੰਟ ਜੀ, ਮੈਂ ਤੁਹਾਨੂੰ ਦੱਸਦਾ। ਚੁਰਾਨਵੇਂ ਏ ਪੰਜ ਚਾਰ ਜ਼ੀਰੋ ਅੱਠ ਪੰਕਜ ਗਰਗ ਦੇ ਨਾਮ। ਔਰ ਪਿੰਡ ਵਾਲਿਆਂ ਦਾ ਉੱਥੇ ਮੌਕੇ ਤੇ ਸਾਡੇ ਕੋਲ ਦੋ ਗਵਾਹ ਮਿਲ ਗਏ ਨੇ, ਬੜੇ ਇਨਸਾਨੀਅਤ ਇਨਸਾਨ, ਬੜੇ ਭਲੇ ਲੋਕ ਹੈਗੇ ਆ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਉਹ ਕਹਿੰਦੇ ਆ ਕਿ ਗੱਡੀ 'ਚ ਇਕੱਲਾ ਪੰਕਜ ਗਰਗ ਸੀਗਾ ਔਰ ਚਲਾਉਣ ਵਾਲਾ ਸੀ, ਉਹਦੀ ਗੱਡੀ ਤੋਂ ਦਾਰੂ ਦੀ ਬੋਤਲਾਂ, ਕੈਨਾਂ ਮਿਲੀਆਂ। ਔਰ ਨਾਲੇ ਉਹ ਆਪਣੇ ਆਪ ਨੂੰ ਜੱਜ ਦੱਸਦਾ ਪਿਆ ਸੀ। ਉਹ ਸਿਰਸਾ ਤੋਂ ਆਇਆ ਸੀਗਾ ਔਰ ਉਹਨੇ ਹੁਸ਼ਿਆਰਪੁਰ ਜਾਣਾ ਸੀਗਾ। ਉਹ ਨਸ਼ੇ ਨਾਲ ਧੁੱਤ ਸੀਗਾ, ਉਹ ਤੇ ਇੰਨੀ ਜਾਨ ਨਹੀਂ ਸੀਗਾ ਉਹ ਉੱਠ ਕੇ ਭੱਜ ਸਕੇ। ਪਹਿਲਾਂ ਬੈਠਾ ਰਿਹਾ ਅੱਧਾ ਘੰਟਾ, ਅੱਧੇ ਘੰਟੇ ਬਾਅਦ ਪਤਾ ਨਹੀਂ ਇੱਕ ਗੱਡੀ ਆਈ ਆ, ਉਹਨੂੰ ਕਿਸ ਤਰ੍ਹਾਂ ਭੀੜ ਵਿੱਚੋਂ ਕੱਢ ਕੇ ਲੈ ਗਈ ਆ। ਪਿੰਡ ਵਾਲੇ ਬੜੇ ਹੈਰਾਨ ਸੀਗੇ ਉਹਨੂੰ।
ਉੱਥੇ ਹੀ ਦੂਸਰਾ ਵੱਡਾ ਹਾਦਸਾ jalandhar ਦੇ ਖਾਲਸਾ ਕਾਲਜ ਦੇ ਸਾਹਮਣੇ ਹੋਇਆ, ਜਿੱਥੇ ਦੋ ਬੱਸਾਂ ਦੇ ਵਿਚਾਲੇ ਕਾਰ ਦਾ ਭਿਆਨਕ ਐਕਸੀਡੈਂਟ ਹੋਇਆ। ਹਾਲਾਂਕਿ ਇਸ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਬਾਕੀ ਦੂਜੇ ਪਾਸੇ ਕਾਰ ਚਾਲਕ ਵੱਲੋਂ ਬਣਦੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਜੋ ਵੀ ਉਸਦਾ ਕਾਰ ਦਾ ਨੁਕਸਾਨ ਹੋਇਆ, ਉਸ ਦਾ ਮੁਆਵਜ਼ਾ ਦਿਵਾਇਆ ਜਾਵੇ।
ਐਕਸੀਡੈਂਟ ਮੋਹਰੇ ਬੱਸਾਂ ਜਾ ਰਹੀਆਂ ਸੀਗੀਆਂ, ਬ- ਖਟੜਾ ਵਾਲਿਆਂ ਦੀ ਬੱਸ ਜਾ ਰਹੀ ਸੀ ਤੇ ਉਹਨਾਂ ਨੇ ਯਕਦਮ ਬ੍ਰੇਕ ਮਾਰੀ। ਮੇਰਾ ਕਾਫੀ ਗੈਪ ਸੀਗਾ, ਮੈਂ ਬ੍ਰੇਕ ਵੀ ਮਾਰੀ ਤੇ ਮਗਰੋਂ ਪਿੱਛੇ ਦੂਜੀ ਗੱਡੀ ਨੇ ਫਿਰ ਮੈਨੂੰ ਅੱਗੇ ਤੱਕ ਦਿੱਤਾ। ਹੋਰ ਦੋਨਾਂ ਗੱਡੀਆਂ ਦਾ ਉਹ ਨੇ ਰਲ ਕੇ ਮੇਰੀ ਗੱਡੀ ਦਾ ਖਾਤਮਾ ਕੀਤਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ?
ਨੁਕਸਾਨ ਦੇਖੋ ਜੀ ਕਾਫੀ ਹੋਇਆ, ਤੁਸੀਂ ਦੇਖਦੇ ਹੀ ਆ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ। ਗੱਡੀ ਦਾ ਖਾਤਮਾ ਹੀ ਹੋ ਗਈ, ਅੱਗੇ ਪਿੱਛੇ ਦੋਨਾਂ ਸਾਡੇ ਤੋਂ ਖਤਮ ਹੋ ਗਈ।
ਕਾਰ ਦੇ ਵਿੱਚ ਕੋਈ ਹੋਰ ਵੀ ਸੀ, ਇਕੱਲੇ ਸੀ ਤੁਸੀਂ?
ਮੈਂ ਇਕੱਲਾ ਹੀ ਸੀਗਾ ਜੀ।
ਕੋਈ ਨੁਕਸਾਨ ਤੁਹਾਨੂੰ ਤਾਂ ਨਹੀਂ ਹੋਇਆ?
ਨਹੀਂ ਕੋਈ, ਮੈਂ ਸੇਫ ਹਾਂ ਜੀ।
ਹਾਦਸਾ ਜੀ, ਉਹ ਜਿਹੜੀ ਕਟਰਾ ਵਾਲਿਆਂ ਦੀ ਗੱਡੀ ਅੱਗੇ ਜਾ ਰਹੀ ਸੀ, ਉਹਦੇ ਕੋਈ ਅੱਗੇ ਪਤਾ ਨਹੀਂ ਹੁਣ ਚੀਜ਼ ਆਈ ਕੀ ਆਇਆ, ਉਹਨੇ ਯਕਦਮ ਬ੍ਰੇਕ ਮਾਰੀ ਹੈ, ਮਗਰ ਇਹ ਇਹਨਾਂ ਦੇ ਮਗਰ ਮੈਂ ਹਾਂ, ਇਹ ਇਹਨਾਂ ਦੀ ਵੀ ਬ੍ਰੇਕ ਲੱਗੀ, ਇਹ ਉਹਦੇ ਨਾਲ ਜਾ ਲੱਗੀ, ਇਹਨਾਂ ਦੇ ਮਗਰ ਆਣ ਕੇ ਮੈਂ ਲੱਗ ਗਿਆ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ amritsar ਤੋਂ ਆ ਰਿਹਾ ਜੀ।
ਸਵਾਰੀਆਂ ਸੀਗੀਆਂ ਬੱਸ 'ਚ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ, ਪੰਜਾਬ ਦੇ ਲਾਗੇ। ਨਾ ਜੀ ਨਾ, ਕਿਸੇ ਸਵਾਰੀ ਦਾ ਕੋਈ ਨੁਕਸਾਨ ਨਹੀਂ ਆਇਆ, ਸੱਟੋ ਪਿੱਟੋ ਸਭ ਬਚਾ ਜੀ।
ਤੁਹਾਨੂੰ ਗਲਤੀ ਕਿਹਦੀ ਲੱਗਦੀ ਹੈ ਕਿ ਤੁਸੀਂ ਇਹ ਆਪ?
ਗਲਤੀ ਜੀ ਕੀ ਕਹਿ ਸਕਦੇ ਹੁਣ, ਉਹਨੇ ਵੀ ਬ੍ਰੇਕ ਮਾਰੀ, ਕੀ ਪਤਾ ਉਹਦੇ ਅੱਗੇ ਕੀ ਹੋਣੇ, ਉਹਨੂੰ ਪਤਾ ਹੋਊਗਾ ਨਾ, ਉਹਦੇ ਅੱਗੇ ਕੋਈ ਚੀਜ਼ ਆ ਜਾਊਗੀ ਤਾਂ ਹੀ ਉਹਨੇ ਬ੍ਰੇਕ ਮਾਰੀ ਐਮਰਜੈਂਸੀ। ਬਾਕੀ ਚਲੋ ਉਹ ਥੋੜ੍ਹੀ ਸਪੀਡ 'ਚ ਸੀ, ਮਗਰ ਇਹਨਾਂ ਕੋਲ ਨਹੀਂ ਰੁਕੀ, ਮਗਰ ਯਕਦਮ ਤੇ ਤੁਹਾਨੂੰ ਪਤਾ ਕੋਈ ਨਹੀਂ ਰੁਕਦੀ। ਉਹਨੂੰ ਤਾਂ ਦਿਸ ਗਿਆ ਵੀ ਮੇਰੇ ਅੱਗੇ ਚੀਜ਼ ਆ ਗਈ ਹੈ, ਅਸੀਂ ਦਵੇਂ ਮਗਰ ਹਾਂ।
ਖੈਰ, ਲਗਾਤਾਰ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਕਈ ਵਾਰ ਤੇਜ਼ ਰਫ਼ਤਾਰੀ ਦੇ ਕਰਕੇ ਸੜਕ ਹਾਦਸੇ ਵਾਪਰਦੇ ਨੇ ਜਾਂ ਫਿਰ ਹੋਰ ਵੀ ਕਈ ਕਾਰਨ ਨੇ ਜਿਨ੍ਹਾਂ ਕਰਕੇ ਇਹ ਭਿਆਨਕ ਸੜਕ ਹਾਦਸੇ ਹੁੰਦੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।